ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਸੀਗੇ ਅੰਬਾਲੇ ਨੂੰ ਤੇ ਰਸਤੇ ਵਿੱਚ ਇੱਕ ਭਗਤ ਬੰਦਾ ਟਕਰਿਆ। ਕੀ ਨਾਮ ਹੈ ਉਹਨਾਂ ਦਾ?
ਬਾਬਾ ਮੇਜਰ ਸਿੰਘ।
ਬਾਬਾ ਮੇਜਰ ਸਿੰਘ, ਜਿਹੜੇ ਆਪਣੇ ਆਪ ਨੂੰ ਦੱਸਦੇ ਆ। ਤੇ ਆਪਾਂ ਸਰ ਗਰਮੀ ਸਾਰਿਆਂ ਨੂੰ ਪਤਾ ਹੈ ਵੀ ਅੱਜ ਕਿਹੜਾ ਮਹੀਨਾ ਚੱਲ ਰਿਹਾ ਤੇ ਗਰਮੀ ਦੇ ਕੀ ਪ੍ਰਭਾਵ ਨੇ ਸਾਰਿਆਂ ਤੇ।
ਅੱਜ 2 ਸੋਣਾ 17 ਜੁਲਾਈ, ਹਾਂ, 17 ਜੁਲਾਈ ਬੁੱਧਵਾਰ।
ਪਸੀਨਾ ਆਉਂਦਾ, ਬੁਰੇ ਬੁਰੇ ਹਾਲ। ਪਰ ਇੱਕ ਅਜੀਬ ਜਿਹਾ ਹੀ ਸਿਸਟਮ ਦੇਖਿਆ ਅਸੀਂ। ਆਹ ਸਾਡੀ ਗੱਡੀ ਦੇ ਵਿੱਚ ਪਿੱਛੇ ਬੈਠੇ ਹੋਏ ਨੇ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਦਿਖਾਉਂਦੇ ਹਾਂ ਉਹਨਾਂ ਦਾ ਸਿਸਟਮ। ਤੇ ਭਰਾਵਾ ਸਰਦੀ ਗਰਮੀ ਦੇ ਵਿੱਚ ਵੀ ਕੋਟੀ ਪਾ ਕੇ ਬੈਠਿਆ ਹੋਇਆ ਬਾਈ। ਅਸੀਂ ਪੁੱਛਿਆ ਉਹਨੂੰ ਕਿ ਵੀ ਗਰਮੀ ਨਹੀਂ ਲੱਗਦੀ?
ਇਹਨੇ ਕੱਪੜੇ ਦੇਖੇ ਨੇ।
ਕਹਿੰਦਾ ਨਾ ਬਾਈ, ਮੈਨੂੰ ਕੋਈ ਗਰਮੀ ਨਹੀਂ ਲੱਗਦੀ। ਆਓ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਵੀ। ਨਾਲੇ ਕਹਿੰਦੇ ਵੀ ਮੈਂ ਪੁੱਛਿਆ ਵੀ ਕੰਮ ਕਾਰ ਬਾਬਾ ਜੀ ਤੁਹਾਡਾ ਕੀ ਹੈ? ਕਹਿੰਦੇ ਵੀ ਸਾਡਾ ਕੰਮ ਕਾਰ ਹੈ ਪੁੱਛਿਆ ਦੇਣਾ। ਤੇ ਆਪਾਂ ਫਿਰ ਇੱਕ ਅੱਜ ਪੁੱਛਿਆ ਵਾਲਾ ਵੀ ਦੇਖ ਲੈਂਦੇ ਹਾਂ ਹਿਸਾਬ ਕਿਤਾਬ, ਤੇ ਆਜੋ ਮਿਲਾਉਂਦੇ ਹਾਂ।
ਸਾਰੇ ਲਾਜ ਮੇਰੇ।
ਹਾਂਜੀ, ਕਿੱਦਾਂ ਬਾਬਾ ਮੇਜਰ ਸਿੰਘ ਜੀ?
ਬਾਬਾ ਮੇਜਰ ਸਿੰਘ ਮੇਰਾ ਨਾਮ। ਮੈਨੂੰ ਕੋਈ ਗਰਮੀ ਲੱਗਦੀ, ਮੈਂ ਖਾਸ 10 10 ਕੱਪੜੇ ਵੀ ਪਾ ਲਾਂ। ਜੇ ਮੇਰਾ ਮਨ ਕਰ ਰਿਹਾ ਮੈਂ ਨਵੇਂ ਸਾਲ ਨੂੰ ਪਾਈ ਵੀ ਪੂਰਾ ਸਾਲ ਰੱਖਾ ਹੈ ਕਿ ਮੈਂ ਪਾਏ ਨਹੀਂ ਹੈਗੇ, ਅੱਗੇ ਨੂੰ ਪਾਵਾਂਗਾ।
ਤੋ ਅੱਛਾ, ਇਹ ਧੋਈ ਹੈ ਕਿ ਨਹੀਂ ਨਵੇਂ ਸਾਲ ਦੀ?
ਜੋ ਮਰਜ਼ੀ ਪੁੱਛ ਲਓ, ਪੁੱਛਾ ਵੀ ਦੇ ਕਰਾਂ ਮੈਂ। ਧੋਈ ਵੀ ਹੈ, ਧੋਲੀ ਦੀ।
ਅੱਛਾ, ਧੋ ਧੋ ਕੇ ਪਾਉਂਦੇ ਹੋ, ਠੀਕ ਹੈ।
ਹਾਂ ਹਾਂ, ਵਧੀਆ ਸਾਫ ਕੱਪੜਾ ਰੱਖਿਆ ਕਰਾਂ।
ਅੱਛਾ, ਪੁੱਛਿਆ ਦੇਣ 'ਚ ਮਤਲਬ ਤੁਸੀਂ ਮਾਹਿਰ ਹੋ ਮਤਲਬ ਹੈ?
ਹਾਂ ਹਾਂ, ਜੋ ਮਰਜ਼ੀ ਪੁੱਛ ਕਿਸੇ
ਕਿੱਦਾਂ ਦੀ ਪੁੱਛਿਆ ਦਿੰਦੇ ਹੋ? ਮਤਲਬ ਅੱਗੇ ਆਉਣ ਵਾਲਾ ਸਮਾਂ ਦੱਸਦੇ ਹੋ ਜਾਂ ਜਿਹੜਾ ਸਮਾਂ ਪਿੱਛੇ ਬੀਤ ਗਿਆ ਬੰਦੇ ਦਾ ਉਹ ਦੱਸਦੇ ਹੋ?
ਸਾਰਾ ਆਉਣ ਵਾਲਾ ਜੋ ਪੁੱਛਾ, ਮੰਗਣਾ ਹੋਣਾ, ਵਿਆਹ ਹੋਣਾ, ਮੁੰਡਾ ਹੋਣਾ, ਨੌਕਰੀ ਲੱਗਣਾ, ਬਾਹਰ ਜਾਣਾ, ਭਰਤੀ ਹੋਣਾ, ਸਾਰਾ ਕੁਝ ਦੱਸੇ ਕਰਾ। ਜੋ ਮਰਜ਼ੀ ਪੁੱਛ ਲਓ।
ਅੱਛਾ, ਇਹ ਚੈਲੰਜ ਹੈ ਵੀ ਤੁਹਾਡੀਆਂ ਗੱਲਾਂ ਸਹੀ ਹੁੰਦੀਆਂ ਨੇ।
ਮੇਰੀ ਗੱਲ ਸਹੀ ਹੋਆ ਜੋ ਚੱਲ ਜਾ, ਜੋ ਪੁੱਛਾ ਪੂਰਾ ਹੋ ਜਾ ਮੇਰਾ ਕਿਹਾ ਵਾ।
ਅੱਛਾ, ਜੇ ਓਕੇ, ਜੇ ਇਹ ਤੁਹਾਡੀਆਂ ਗੱਲਾਂ ਜਿਹੜੀਆਂ ਗਲਤ ਨਿਕਲੀਆਂ ਫਿਰ ਤੁਹਾਨੂੰ ਡੰਡ ਕੀ ਹੈ, ਮਤਲਬ ਤੁਹਾਨੂੰ ਕੋਈ ਸਜ਼ਾ
ਜੋ ਸਰਦਾ ਹੋ ਆਪਣੀ ਸੇਵਾ ਕਰ ਦੋ। ਗਲਤ ਨਹੀਂ ਹੁੰਦੀ ਮੇਰੀ ਗੱਲ ਕਹੀ ਵੀ, ਸਹੀ ਹੋ ਜਾ ਜੋ ਮਰਜ਼ੀ।
ਨਹੀਂ?
ਹੂੰ ਹੂੰ
ਜੇ ਮੰਨ ਲਓ ਕਿ ਕਿਸੇ ਦੀ ਕੋਈ ਗੱਲ ਕਹੀ ਗਲਤ ਹੋ ਗਈ ਤੁਹਾਡੀ, ਫਿਰ ਕੀ ਮਤਲਬ ਇਹਦੀ ਜ਼ਿੰਮੇਵਾਰੀ?
ਹਾਂ ਹਾਂ, ਜੋ ਮਰਜ਼ੀ, ਜੋ ਮਰਜ਼ੀ, ਜੋ ਮਰਜ਼ੀ ਡੰਡ, ਜੋ ਮਰਜ਼ੀ ਡੰਡ ਲਾਓ, ਜੋ ਚਾਹਾ,
ਜੋ ਮਰਜ਼ੀ, ਮਤਲਬ ਜੋ ਮਰਜ਼ੀ ਡੰਡ ਕੀ ਮਤਲਬ ਲਾਈਏ ਤੁਹਾਨੂੰ?
ਜੋ ਚਾਹਾ ਆਪਣੇ ਮਨ ਮਾ ਕੋਈ ਵੀ
ਅੱਛਾ, ਦਿਹਾੜੀ 'ਚ ਮਤਲਬ ਕਿੰਨੀ ਕੁ ਸੇਵਾ ਇਕੱਠੀ ਕਰ ਲੈਂਦੇ ਹੋ ਇੱਦਾਂ ਪੁੱਛਿਆ ਦੇ ਦੇ ਕੇ?
ਹੋਈ ਜਹਾ ਰੋਜ਼ 500-400 ਰੁਪਈਆ।
ਅੱਛਾ, 500-400 ਰੁਪਈਆ।
ਹੋਰ ਕੀ।
ਘਰ ਬਾਰ ਬਣਿਆ ਹੋਇਆ ਤੁਹਾਡਾ?
ਘਰ ਬਾਰ ਬਣਿਆ ਵਾ, ਠੀਕ ਆ ਸਾਰਾ ਪਰਿਵਾਰ।
ਮਾਂ ਪਿਓ,
ਮਾਂ ਪਿਓ ਵੀ ਠੀਕ ਆ, ਸਾਰਾ ਪਰਿਵਾਰ ਵਧੀਆ, ਸਾਰਾ ਕੁਛ ਠੀਕ ਆ, ਭੈਣ ਭਾਈ ਵੀ ਵਧੀਆ, ਕੰਮ ਕਾਰ ਚੱਲ ਰਿਹਾ, ਠੀਕ ਆ, ਸੁੱਖ ਸਾਂ।
ਭੈਣ ਭਰਾ ਹੈ ਨੇ? ਉਹਨਾਂ ਦਾ ਕੰਮ ਕਾਰ ਚੱਲਦਾ? ਅੱਛਾ, ਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਸਾਰਿਆਂ ਨੂੰ ਪਤਾ ਹੀ ਹੈ ਮੇਰੇ ਨਾਮ ਦਾ, ਮੈਨੂੰ ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋ। ਤੇ ਆਪਾਂ ਬਾਬਾ ਗੁਰਮੇਲ ਸਿੰਘ ਨੂੰ ਦੱਸਿਆ ਕਿ ਮੇਰਾ ਨਾਮ ਗੁਰਮੇਲ ਸਿੰਘ ਹੈ ਤੇ ਮੇਰਾ ਪਿੰਡ ਘਨੌਰ ਹੈ। ਤੇ ਇਹਨਾਂ ਨੇ ਮੈਨੂੰ, ਇਹਨਾਂ ਤੋਂ ਅਸੀਂ ਦੋ ਤਿੰਨ ਚੀਜ਼ਾਂ ਪੁੱਛਣੀਆਂ ਆਪਣੇ ਬਾਰੇ ਤੇ ਦੇਖਦੇ ਹਾਂ ਸਹੀ ਹੁੰਦੀਆਂ ਜਾਂ ਗਲਤ ਹੁੰਦੀਆਂ। ਜੇ ਸਹੀ ਹੋਈਆਂ ਤੇ ਆਹ ਵੀਡੀਓ ਤਾਂ ਵੀ ਅਪਲੋਡ ਕਰਨੀ ਹੈ ਆਪਾਂ, ਹੈ ਨਾ, ਫੇਸਬੁੱਕ 'ਤੇ ਜਾਂ ਆਪਣੇ ਚੈਨਲ 'ਤੇ ਪਾਵਾਂਗੇ।
ਹਾਂ।
ਤੇ ਜੇ ਗਲਤ ਹੋਈਆਂ ਤਾਂ ਵੀ ਪਾਵਾਂਗੇ। ਤੇ ਪੁੱਛਦੇ ਹਾਂ ਫਿਰ ਬਾਬਾ ਜੀ, ਅੱਛਾ ਤੁਸੀਂ ਮੇਰੇ ਕੀ ਕਹਿ ਰਹੇ ਸੀ ਵਿਆਹ ਵਾਸਤੇ?
ਵਿਆਹ ਬਾਰੇ ਕਰਤੇ ਤੇਰੇ ਵੀ ਇਸ ਸਾਲ ਮਾ ਹੋ ਜਾਏਗਾ, 7ਵੇਂ 8ਵੇਂ ਮਹੀਨੇ ਤੱਕ ਮੰਗਣਾ ਹੋ ਜਾਏਗਾ, 11ਵੇਂ 12ਵੇਂ ਮਹੀਨੇ ਤੱਕ ਵਿਆਹ ਹੋ ਜਾਏਗਾ। ਵਧੀਆ ਚੰਗੇ ਘਰ ਬਾਰ ਮਾ ਹੋਵੇਗਾ, ਲੜਕੀ ਸੋਹਣੀ ਮਿਲਾਗੀ, ਜੋੜੀ ਬਣੀ ਵੀ, ਸੇਵਾ ਕਰਨੇ ਵਾਲੀ, ਘਰ ਬਾਰ ਬਸਾਣੇ ਵਾਲੀ। ਪੰਜਾਬ ਮਾ ਹੋ ਲਾਗ ਨੇੜਾ ਜਾਂ ਦੂਰ ਨਹੀਂ ਹੁੰਦਾ, ਚਾਹ ਬਨੂੜ ਵਾਲੀ ਸਾਈਡ, ਰਾਜਪੁਰ ਵਾਲੀ ਸਾਈਡ, ਅੱਗੇ ਤੇ ਅੱਗੇ ਕਿਸੇ ਨਾਲ ਕਰਾ ਦੇਣਾ, ਚਾਹ ਤਾਰੇ ਟੱਬਰੀਆਂ ਨਾਲ, ਰਿਸ਼ਤੇਦਾਰਾਂ ਨਾਲ।
ਸੱਤ।
ਐਤਵਾਰ ਵਾਲੇ ਦਿਨ ਮੰਗਣਾ ਹੋ ਜੂ, ਐਤਵਾਰ ਵਾਲੇ ਦਿਨ ਵਿਆਹ ਹੋ ਜਾਏਗਾ। ਹੋਰ ਬਸ।
ਠੀਕ ਹੈ ਜੀ।
ਬਾਬਾ ਮੇਜਰ ਸਿੰਘ ਨੇ ਕਿਹਾ ਹੈ ਵੀ ਤੇਰਾ 7ਵੇਂ 8ਵੇਂ ਮਹੀਨੇ ਵਿੱਚ ਵਿਆਹ ਹੋ ਜਾਊਗਾ, ਕੁੜੀ ਤੈਨੂੰ ਵਧੀਆ ਮਿਲੇਗੀ, ਸੋਹਣੀ ਮਿਲੇਗੀ,
ਮੰਗਣਾ ਮੰਗਣਾ ਸੱਤਵੇਂ ਅੱਠਵੇਂ ਮੰਗਣਾ ਹੋ
ਔਰ ਰਾਜਪੁਰੇ
ਕੰਮ ਕਰਨ ਵਾਲੀ ਮਿਲੇਗੀ ਤੇ ਨੇੜੇ ਤੇੜੇ ਤੇਰਾ ਵਿਆਹ ਹੋਏਗਾ। ਮੈਂ ਬਾਬਾ ਮੇਜਰ ਸਿੰਘ ਦੀ ਜਾਣਕਾਰੀ ਲਈ ਦੱਸਦਾ, ਬਾਬਾ ਮੇਜਰ ਸਿੰਘ ਮੇਰੇ ਵਿਆਹ ਹੋਏ ਨੂੰ 3 ਮਹੀਨੇ ਹੋ ਗਏ, ਠੀਕ ਹੈ, 3 ਮਹੀਨੇ ਹੋ ਗਏ ਮੇਰੇ ਵਿਆਹ ਹੋਏ ਨੂੰ।
11ਵੇਂ 12ਵੇਂ ਹੋ ਜਾਣਾ ਫਿਰ। ਠੀਕ ਹੈ,
ਉਸ ਤੋਂ ਬਾਅਦ ਰੱਬ ਤੇਰਾ ਭਲਾ ਕਰੇ, ਕੁੜੀ ਬਹੁਤ ਸੋਹਣੀ ਹੈ, ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਨੇ, ਉਹ ਦਮਾਲਾ ਸਜਾਉਂਦੇ ਨੇ, ਠੀਕ ਹੈ।
ਠੀਕ ਹੈ, ਠੀਕ
ਤੇ ਉਹ ਨੇੜੇ ਤੇੜੇ ਨਹੀਂ ਹੋਇਆ ਮੇਰਾ ਵਿਆਹ, ਮੇਰਾ ਵਿਆਹ ਹੋਇਆ ਰੱਬ ਤੁਹਾਡਾ ਭਲਾ ਕਰੇ ਅੰਮ੍ਰਿਤਸਰ ਏਰੀਏ 'ਚ।
ਠੀਕ ਹੈ, ਅੰਮ੍ਰਿਤਸਰ ਵਾਲੀ ਸਾਈਡ। ਠੀਕ ਹੈ।
ਹਾਂ, ਹੁਣ ਇਹ ਤਾਂ ਮਾਰੀ ਤੁਸੀਂ ਗੱਪ ਬਈ ਤੇਰਾ ਵਿਆਹ ਹੋ ਜਾਏਗਾ ਨੇੜੇ ਤੇੜੇ, ਫਲਾਣਾ ਹੋ ਜਾਏਗਾ, ਢਿਮਕਾ ਹੋ ਜਾਏਗਾ।
ਅੱਛਾ, ਠੀਕ,
ਹੁਣ ਦੱਸ, ਤੂੰ ਕਹਿੰਦਾ ਸੀ ਬਈ ਡੰਡ ਲਾਣਾ ਤੇਰਾ, ਵੀ ਡੰਡ ਤੇਰਾ ਕੀ ਲਾਇਆ ਜਾਵੇ ਹੁਣ?
ਜੋ ਮਰਜ਼ੀ ਲਾ ਲਓ।
ਹੁਣ ਕਹਿੰਦਾ ਜੋ ਮਰਜ਼ੀ ਲਾ ਦਿਓ। ਇਹ ਬਾਈ ਸਾਡੇ ਇਲਾਕੇ, ਕਿਹੜੇ ਇਲਾਕੇ ਦਾ ਬਾਈ ਤੂੰ ਆਇਆ?
ਖੇੜੀ ਗੁਰਨਾ,
ਖੇੜੀ ਗੁਰਨੇ ਦਾ।
ਬਾਬਾ ਮੇਜਰ ਸਿੰਘ ਖੇੜੀ ਗੁਰਨਾ।
ਇਹ ਸਾਹਮਣੇ ਹਲੇ ਵੀ ਬਾਬਾ ਮੇਜਰ ਸਿੰਘ ਕਹੀ ਜਾਂਦਾ, ਹਲੇ ਵੀ ਬਾਬਾ, ਸ਼ਰਮ ਨਾਂ ਦੀ ਚੀਜ਼ ਹੈਗੀ ਆ ਬੰਦੇ ਨੂੰ, ਹਲੇ ਵੀ ਬਾਬਾ ਮੇਜਰ ਸਿੰਘ ਆਪਣੇ ਆਪ ਨੂੰ ਦੱਸੀ ਜਾਂਦਾ।
ਹਾਂ ਹਾਂ, ਖੇੜੀ ਗੁਰਨਾ।
ਇਹੋ ਜਿਹੇ ਬੰਦਿਆਂ ਤੋਂ ਬਾਈ ਬਚ ਕੇ ਰਿਹਾ ਕਰੋ। ਕੋਈ ਪੁੱਛਿਆ ਪਾਛਿਆ ਵਾਲਾ ਸਿਸਟਮ ਨਹੀਂ ਹੁੰਦਾ। ਗੁਰੂ ਮਹਾਰਾਜ ਤੇ ਭਰੋਸਾ ਰੱਖੋ, ਆਪਣੀ ਚਾਲ ਚੱਲਦੇ ਰਹੋ, ਆਪਣਾ ਕੰਮ ਕਰਦੇ ਰਹੋ। ਜੇ ਪੁੱਛਿਆ ਪਾਛਿਆ ਨਾ ਇੱਦਾਂ ਕੁਝ ਹੋਣ ਲੱਗ ਗਿਆ, ਫਿਰ ਤਾਂ ਆਉਣ ਵਾਲੇ ਸਮੇਂ ਬਾਰੇ ਤਾਂ ਭਵਿੱਖਬਾਣੀ ਕਰ ਦੇਣਗੇ ਇਹ ਵੀ ਕਦੋਂ ਕਦੋਂ ਭੁਚਾਲ ਆਉਣਾ, ਫਿਰ ਬਚਾਉਂਦੇ ਕਿਉਂ ਨਹੀਂ ਦੁਨੀਆ ਨੂੰ, ਕਦੋਂ ਜੰਗ ਲੱਗਣੀ ਦੱਸਦੇ ਕਿਉਂ ਨਹੀਂ ਇਹ? ਕੋਈ ਇਹੋ ਜਿਹਾ ਕੁਝ ਨਹੀਂ ਹੁੰਦਾ, ਮਹਾਰਾਜ ਤੇ ਭਰੋਸਾ ਰੱਖਿਆ ਕਰੋ ਬਸ, ਠੀਕ ਹੈ ਜੀ। ਬਾਕੀ ਮਨਦੀਪ ਸਿੰਘ ਸ਼ੰਭੂ ਵੀ ਮੇਰੇ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਇਹਨਾਂ ਨੂੰ ਪੁੱਛਦੇ ਹਾਂ ਵੀ ਇਹਨਾਂ ਦਾ ਓਪੀਨੀਅਨ ਕੀ ਸੀਗਾ।
ਮੈਂ ਗੱਲ ਨਹੀਂ ਕਰਨੀ ਮੇਰੇ ਨਾਲ ਕੋਈ।
ਆ ਮੰਨੀ ਇਹ ਪਹਿਲਾਂ ਵੀ ਮਿਲੇ ਨੇ, ਇਹਨਾਂ ਨੇ ਮੈਨੂੰ ਮਿਲਾਇਆ, ਮੈਨੂੰ ਕਹਿੰਦੇ ਵੀ ਇਹ ਸਾਹਮਣੇ ਬਾਬਾ ਮੇਜਰ ਸਿੰਘ ਜਾ ਰਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਇਹ ਨੇ ਮਨਦੀਪ ਸਿੰਘ ਹੈਂ, ਹਲੇ ਵੀ ਬਹੁਤ ਵਧੀਆ ਦੱਸ ਰਿਹਾ ਮਨਦੀਪ ਸਿੰਘ।
ਬਾਬਾ ਜੀ ਬਹੁਤ ਵਧੀਆ ਬੰਦੇ ਨੇ। ਬਾਬਾ ਜੀ ਬਹੁਤ ਵਧੀਆ, ਬਾਬਾ ਜੀ ਬਹੁਤ ਵਧੀਆ ਨੇ ਵਿਚਾਰੇ, ਇਹ ਆਪਣਾ ਰੁਜ਼ਗਾਰ ਚਲਾ ਰਹੇ ਨੇ
ਨਹੀਂ ਰੁਜ਼ਗਾਰ ਫਿਰ ਐਵੇਂ ਗੁੰਮਰਾਹ ਕਰਕੇ ਨਹੀਂ ਨਾ ਰੁਜ਼ਗਾਰ ਹੋਣਾ ਚਾਹੀਦਾ ਕਿਸੇ ਨੂੰ।
ਵੀ ਦੋ ਰੋਟੀਆਂ ਨੂੰ ਮਿਲ ਜਾਂਦੀਆਂ ਨੇ।
ਨਹੀਂ ਨਹੀਂ, ਪ੍ਰਸ਼ਾਦਾ ਦੇਖੋ, ਪ੍ਰਸ਼ਾਦਾ ਪਾਣੀ ਛਕਣਾ ਕਿਸੇ ਨੇ ਵੈਸੇ ਕੋਈ ਹੋਰ ਤਰੀਕਾ ਅਪਣਾਇਆ ਜਾ ਸਕਦਾ, ਪਰ ਕਿਸੇ ਨੂੰ ਵਹਿਮ ਚ ਪਾ ਕੇ ਕਿਸੇ ਨੂੰ ਜਾਂ ਹੋਰ ਐਦਾਂ ਹੀ ਪੁੱਛਿਆ ਦੇ ਕੇ ਐਵੇਂ ਹੀ ਧੱਕੇ ਨਾਲ ਕਿਸੇ ਨੂੰ ਕਹਿਤਾ ਵੀ ਤੇਰਾ ਵਿਆਹ ਹੋ ਜੂ, ਤੇਰੇ ਐਂ ਮੁੰਡਾ ਹੋ ਜੂ, ਆਉਣ ਵਾਲੇ ਸਮੇਂ ਬਾਰੇ ਦੱਸੀ ਜਾਂਦੇ ਨੇ।
ਹੁਣ ਵੀ ਸਾਨੂੰ ਕਹਿੰਦੇ ਰਸਤੇ ਛੱਡ ਦਿਓ। ਕਹਿੰਦੇ ਆਪਣਾ ਵਿਆਹ ਹੋਇਆ।
ਮੈਨੂੰ ਤਾਂ ਇੱਕ ਗੱਲ ਪਤਾ ਵੀ ਜਿਹੜਾ ਬਾਬਾ ਹੈ ਉਹ ਆਉਣ ਵਾਲੇ ਸਮੇਂ ਬਾਰੇ ਨਹੀਂ ਦੱਸ ਸਕਦਾ, ਪਿੱਛੇ ਵਾਲੇ ਤਾਂ ਭਾਵੇਂ ਦੱਸ ਦਿਓ, ਕਿਉਂਕਿ ਫੇਸ ਰੀਡ ਹੋ ਜਾਂਦਾ, ਆਉਣ ਵਾਲਾ ਸਮਾਂ ਤਾਂ ਨਹੀਂ ਦੱਸਿਆ ਜਾ ਸਕਦਾ ਵੀ ਕਿਹੋ ਜਿਹਾ ਹੋਏਗਾ।
ਬਾਬਾ ਜੀ ਨੇ ਪੁੱਛੋ ਇਹਨਾਂ ਦਾ ਵਿਆਹ ਹੋਇਆ ਜਾਂ ਇਹ ਕਰਾਉਣਗੇ?
ਹਾਂ ਹਾਂ ਮੇਜਰ ਸਿੰਘ ਤੇਰਾ ਵਿਆਹ ਹੋਇਆ ਹੋਇਆ?
ਕੁਛ ਨਹੀਂ ਹੋਇਆ ਵਾ ਮੇਰਾ, ਇਸ਼ਤ ਨਹੀਂ ਹੈ, ਮੈਂ
ਕਰਾਉਣਾ ਚਾਹੁੰਦੇ ਹੋ ਜਾਂ ਹੁੰਦਾ ਨਹੀਂ?
ਕਰਾਉਣਾ ਨਹੀਂ ਚਾਹੁੰਦੇ, ਮੈਂ ਇਸ ਤਰ੍ਹਾਂ ਹੀ ਰਹਿਣਾ ਚਾਹੁੰਦਾ।
ਬਸ ਜਿਹੜੇ ਹਿਸਾਬ ਨਾਲ ਜੇ ਘਰ ਦੀ ਆ ਗਈ ਉਹਨੂੰ ਪੁੱਛਿਆ ਦੇਈ ਜਾਇਆ ਕਰਾਂਗਾ ਵੀ ਤੂੰ ਅੱਜ ਰੋਟੀਆਂ ਪਕਾਏਂਗੀ ਕਿ ਨਹੀਂ ਪਕਾਏਂਗੀ, ਮੁੜ ਕੇ ਫਿਰ ਤੇਰੇ ਪਿਆ ਕਰਨਗੀਆਂ। ਚਲੋ ਖੈਰ, ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ।